ਉਹ ਹੈ ਨਹੀਂ ਯਾਰ, ਹੈ ਜੋ ਤਾਂ।
ਹੈਂ? ਤੈਂ ਉਤਰਨਾ ਨਹੀਂ ਹੁਣ। ਅੱਗੇ ਪਿੱਛੇ ਕਰ ਕਰਕੇ ਫਿਰ ਕੱਢਿਆ। ਉਹ ਦੇਖੋ ਕਿੱਡਾ ਕਿੱਡਾ ਟੋਏ ਪੈ ਗਏ। ਲਾ ਕੇ ਸਾਈਡ ਪਰ ਐਂ ਖਿੱਚ ਕੇ ਤੋੜ ਲੈ ਕੋਲ ਤੇ ਹੀ। ਆਹ ਤੋੜ ਬਰੀਕ ਜੀ, ਹਾਂ। ਮਚੋ ਦੇ ਹੱਥੀ ਤੇ। ਲੰਬੀ ਤੋੜੀ ਦੀ ਆ। ਹਾਂ, ਖਿੱਚ ਲੈ। ਚੱਲ ਹੁਣ। ਢਿੱਲਾ ਵੀ ਛੱਡਣਾ ਉਹਨੂੰ। ਚੱਲ ਇਹ ਹੱਥ ਦੂਏ ਨਾਲ ਰੱਸਾ ਫੜ ਲੈ ਕਰ ਜਦੇ। ਹਾਂ, ਐਂ ਤੋਰ ਕੇ। ਲਓ ਬਾਈ, ਚਾਹ ਲੈ ਲਓ। ਘੁਮਾ ਲਾ ਹੁਣ ਇੱਥੇ, ਉਹ ਲੈ ਜਾ ਖਿੱਚ ਕੇ। ਚਾਹ ਪੀ ਲਓ, ਮਾਰ ਲਾ ਹਾਕ ਉਹਨਾਂ ਨੂੰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਬਾਈ ਜੀ, ਅੱਜ ਫੇਰ ਗੰਨੇ ਨੂੰ ਲੱਗੇ ਵੇ ਆ ਬੰਦੇ। ਤਕਰੀਬਨ 3 ਵੱਜਣੇ ਵਾਲੇ ਹੋ ਗਏ, ਚਾਹ ਲੈ ਆਏ ਆਪਾਂ ਦੂਈ ਵਾਰੀ। ਤੇ ਟਰਾਲਾ ਪਹਿਲਾਂ ਲਾ ਗਏ ਤੇ ਆਪਾਂ ਉੱਧਰ ਮੋਟਰਾਂ ਵੀ ਚੱਲਦੀਆਂ ਪਾਣੀ ਨੂੰ। ਤੇ ਮੋਟਰਾਂ ਵੀ ਚੱਲਦੀਆਂ ਬਈ, ਆਪਣੀਆਂ ਉੱਧਰਲੀ ਵੀ ਚੱਲਦੀ ਆ। ਤੇ ਅੱਜ ਇੱਕ ਬੰਦਾ ਵੀ ਰੱਖਿਆ ਹੋਇਆ ਤਾਂ ਆਪਾਂ ਨੇ, ਜਿਹੜਾ ਉਦੋਂ ਜਵਾ ਬਜਾ ਕੇ ਗਿਆ। ਤੇ ਬਾਕੀ ਹੁਣ ਟਰਾਂਸਫਾਰਮ ਵਾਲੇ ਆਏ ਵੇ ਤੇ ਸਵੇਰ ਦੇ ਉੱਧਰ ਲੱਗਿਆ ਵਾ ਤਾਂ ਬਾਈ, ਉੱਧਰ ਵੀ ਅਲਝੇ ਪਏ ਤੇ ਅੱਜ ਸਵੇਰ ਦੇ ਉਹਨਾਂ ਨਾਲ। ਤੇ ਰੋਟੀ ਵੀ ਹੁਣ ਖਾ ਕੇ ਆਂਦੀ ਆ, ਸਵੇਰ ਦੀ ਰੋਟੀ ਵੀ ਨਹੀਂ ਖਾ ਹੋਈ। ਪੰਚ ਵੀ ਹੁਣ ਖਾ ਕੇ ਆਇਆ ਮੇਰੇ ਨਾਲ ਹੀ ਜਾ ਕੇ।
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਭ ਨੂੰ।
ਕਿਆ ਹਾਲ ਹੈ?
ਠੀਕ ਹੈ।
ਕਿਆ ਕਹਿੰਦੀ ਸਾਹਿਬਾ, ਹੁਣ ਪੈਂਦਾ ਫਰਕ?
ਫਰਕ ਤਾਂ ਬਹੁਤ।
ਤੇ ਬਾਕੀ ਜੀ ਆਪਾਂ ਮੁੰਡੇ ਆਏ ਵੇ ਤੇਰੇ ਫੋਟੋਆਂ ਫੋਟੋਆਂ ਜੀ ਖਿੱਚਣ। ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ, ਖੜਾ ਲਾ।
ਜਾਂਦੀ ਆ।
ਘੁੰਮ ਲਾ, ਘੁੰਮ ਲਾ ਫਿਰ। ਬੂਟਿਆਂ 'ਚ ਭਜਾਈ ਨਾ ਇਹਨੂੰ, ਕਹਿੰਦਾ ਬੂਟੇ ਨਾ ਭੱਜੇ। ਆਈਂ ਤੋਰ ਲੈ ਇਹਨੂੰ। ਤੇ ਬਈ ਆਏ ਵੇ ਤੇ ਵੀਡੀਓ ਜੀ ਬਣਾਉਣ, ਤੇ ਫਿਰ ਮੈਂ ਪੰਚ ਨੂੰ ਭੇਜਿਆ ਵਾ ਤਾਂ ਮੈਂ ਕਿਹਾ ਚੱਲ ਇੱਥੇ ਹੀ ਇਹਨਾਂ ਦੀਆਂ ਫੋਟੋਆਂ ਜਿਹੀਆਂ ਖਿਚਾ ਦੇ ਆ। ਭਤੀਜੇ ਹੀ ਲੱਗਦੇ ਮੇਰੇ, ਉਹਦੇ ਆੜੀ ਊੜੀ ਤਾਂ ਆਇਆ ਤੇ ਉਹਨਾਂ ਨੇ ਬਣਾਉਣੀਆਂ ਤੀਆਂ, ਉਹ ਇੱਥੇ ਲੱਗੇ ਵੇ ਤੇ ਹੁਣ ਬਣਾਉਣ। ਫਿਰ ਇਹ ਵੀ ਨਾਲੇ ਇੱਧਰ ਨੂੰ ਆ ਕੇ ਬਣਾ ਲਈਆਂ ਉਹਨਾਂ ਨੇ ਵੀਡੀਓ ਕੱਦੀਆਂ। ਬਾਕੀ ਬਈ ਹੁਣ ਆਹ ਗੰਨਾ ਆਪਾਂ ਨੇ ਦੂਆ ਗੇੜਾ ਲੈ ਕੇ ਜਾਣਾ। ਬਾਕੀ ਅੱਧਾ ਕੁ ਇੱਧਰ ਤੇ ਹੋ ਜਾਊਗਾ, 20 ਕੁ, 15 ਕੁ ਕੁਆਂਟਲ, 20 ਕੁ ਇੱਧਰ ਹੋ ਜਾਊਗਾ। ਬਾਕੀ ਜਿਹੜਾ ਹੈਗਾ ਏ ਉਹ ਅੱਜ ਹੋ ਜਾਣਾ। 60-70 ਕੁ ਕਹਿਣਾ ਇਹਨਾਂ ਨੂੰ ਵੀ ਉਹ ਸਿਰੇ ਲਾ ਦਿਓ ਇੱਧਰ, ਇੱਧਰ ਇਹ ਵੀ ਵੱਢ ਦੂੰਗੇ ਜਾਨੂੰ। ਇਹਨੂੰ ਨਿਬੇੜੀਏ ਫਿਰ। ਬਾਕੀ ਹੁਣ ਗਿੱਲ ਗੁੱਲ ਦੇਖ ਲੈਂਦੇ ਆ ਫਿਰ, ਦੇਖ ਕੇ ਉਹ ਹਿਸਾਬ ਨਾਲ ਬੀਜੀ ਇਹਦੇ ਵਿੱਚ। ਇੱਕ ਤਾਂ ਹੈਗੀ ਜਵੇ ਦੀ ਸਲਾਹ, ਗਿੱਲ ਤਾਂ ਬਈ ਹੈ ਨਹੀਂ ਇੰਨੀ। ਜਵਾ ਭੰਜੋ ਕੇ ਬੀਜ ਦਾਂਗੇ, ਪਰ ਥੱਲੇ ਹੈਗੀ ਗਿੱਲ।
ਪੱਟੇ ਤੇ ਆ ਜਾਣੀ ਗਿੱਲ ਤਾਂ ਵੈਸੇ, ਬੂਟਿਆਂ 'ਚ ਇੰਨਾ ਸੁੱਕਦਾ ਨਹੀਂ। ਬੂਟੇ ਵੈਸੇ ਪਾਣੀ ਖਿੱਚ ਵੀ ਲੈਂਦੇ, ਪਰ ਹੁਣ ਓਸ ਊਸ ਜੀ ਕਰਕੇ ਨਾ ਫਿਰ ਵੀ ਹੈਗੀ ਗਿੱਲ, ਪੱਤੇ ਪੈ ਗਏ ਉੱਪਰ, ਪੱਤਿਆਂ ਕਰਕੇ ਫਿਰ ਗਿੱਲ ਰਹਿੰਦੀ ਆ। ਤੇ ਅੱਜ ਸਵੇਰ ਦੀ ਬਾਈ ਇੰਨੀ ਭੱਜ ਨੱਠ ਪਈ ਵੀ ਆ, ਉੱਧਰ ਮੋਟਰਾਂ ਚੱਲਦੀਆਂ, ਉੱਧਰ ਪੈਪ ਵਿਛਾਇਆ ਪਿਆ, ਫਿਰ ਇੱਧਰ ਇੱਕ ਬੰਦਾ ਲਾਇਆ ਵਾ ਤਾਂ ਪੈਪ ਵਿਛਾ ਕੇ, ਫਿਰ ਇੱਧਰ ਆਪਣੀ ਮੋਟਰ ਚੱਲਦੀ ਤੀ। ਤੇ ਹੁਣ ਡੈਡੀ ਨੇ ਸੈਲਰ ਵੱਲ ਤਾਂ ਕਹਿੰਦਾ ਚਲੋ ਮੈਂ ਦੇਖੀ ਜਾਊਂਗਾ ਉੱਥੇ ਸੈਲਰ ਵੀ ਤੇ ਡੈਡੀ। ਫਿਰ ਉਹਨੂੰ ਇੱਧਰ ਲਾ ਕੇ ਆਇਆ ਹੁਣ, ਤਾਂ ਫਿਰ ਇਹਨੂੰ ਚਾਹ ਪਾਣੀ ਲੈ ਕੇ ਆਇਆ, ਫਿਰ ਪਰਾਲੀ ਪਰੂਲੀ ਦਾ ਹੀਲਾ ਕਰਕੇ ਦਿੱਤਾ। ਪਰਾਲੀ ਐਤਕੀ ਰੱਖੀ ਨਹੀਂ ਤੀ ਆਪਾਂ ਨੇ, ਕਿਹਾ ਜਾ ਤਾਂ ਵੀ ਚਲੋ ਲੋੜ ਤਾਂ ਪੈਣੀ ਨਹੀਂ ਹੈਗੀ, ਤਾਂ ਕਰਕੇ ਨਹੀਂ ਰੱਖੀ ਵੀ ਚੂਹੇ ਬਹੁਤ ਹੋ ਜਾਂਦੇ ਆ, ਤਾਂ ਕਰਕੇ। ਬਾਕੀ ਹੁਣ ਬੰਦੇ ਕੱਲ੍ਹ ਆਏ ਨਹੀਂ ਹੈਗੇ, ਅੱਜ ਆਏ ਆ। ਦੋ ਦਿਨ ਮੈਂ ਵੀ ਬਾਹਰ ਏ ਤਾਂ, ਅੱਜ ਆਇਆ ਪਿੰਡ ਬਾਈ, ਕੰਮ ਸਾਰਾ ਉਲਝ ਜਾਂਦਾ, ਇਕੱਠਾ ਹੀ ਹੋ ਜਾਂਦਾ ਫਿਰ ਸਾਰਾ। ਅੱਜ ਤਾਂ ਬਹੁਤ ਭੱਜ ਨੱਠ ਪਈ ਆਪਣੀ। ਤੇ ਹੁਣ ਚਲੋ ਲਾਈਟ ਲੂਟ ਵਾਲਾ ਕੰਮ ਹੋ ਗਿਆ ਆਪਣਾ ਪੱਕਾ। ਬਾਕੀ ਤੁਸੀਂ ਸਾਹਿਬਾ ਚੈੱਕ ਕਰੋ ਬਾਈ, ਕਿੰਨੀ ਸੋਹਣੀ ਲੱਗਦੀ ਆ। ਸਰੀਰ ਸਰੂਰ ਪੱਖੋਂ ਵੀ ਐਨ ਵਧੀਆ ਹੁੰਦੀ ਜਾਂਦੀ ਆ। ਤੇ ਕਰੰਟ ਵੀ ਬਹੁਤ ਆ ਰਿਹਾ ਹੁਣ। ਹੁਣ ਤਾਂ ਮਾੜੀ ਛਿਟੀ ਨਹੀਂ ਲਾਉਣ ਦਿੰਦੀ, ਜਦੇ ਐਂ ਨਿਕਲਦੀ ਆ। ਬਾਕੀ ਤੁਰਦੀ ਤਰਦੀ ਬਹੁਤ ਸੋਹਣਾ। ਤੇ ਸ਼ਹਿਜ਼ਾਦੇ ਨੇ ਉੱਧਰ ਘਰਾਂ ਗਾਹ ਪਾਇਆ ਪਿਆ ਤਾਂ ਟਰੈਕਟਰ ਲੈ ਆਇਆ ਉੱਪਰ ਤੇ ਮੈਂ ਸਾਹਿਬਾ ਆ ਗਈ ਘਰ ਤੇ ਬਾਹਰ, ਹੁਣ ਤਾਂ ਗਾਹ ਪਾਤਾ ਪੂਰਾ। ਪੰਚ ਐਨ ਪੂਰਾ ਹਾਲੀ ਨਿਕਲ ਗਿਆ। ਮਾੜੀ ਤੋਰ, ਤੋਰੀਂ ਮਾੜੀ ਜੀ। ਚੱਲ ਆ ਜਾ, ਮੋਟਰ 'ਤੇ ਸੂਏ ਪਾਰ ਜਾਣਾ, ਉੱਧਰ ਨੂੰ ਲੈ ਆ। ਮੋੜ ਲਾ। ਆ ਜਾ, ਆ ਜਾ, ਚੱਲ, ਚੱਲ, ਤੈਨੂੰ ਦੇਖਦਾ ਮੈਂ। ਨਹੀਂ, ਉਰੇ ਟੋਏ ਟੂਏ ਆ, ਧਿਆਨ ਨਾਲ। ਉਰੇ ਨਾ ਭਜਾ। ਉਰੇ ਪਤਾ ਕਿਆ, ਉਹ ਆਤੜ ਜੀ, ਉਹ ਤਾਂ ਰਸਤਾ ਸਾਫ਼ ਆ ਪਰਾਂ ਵਾਲਾ। ਹੈਂ? ਉਹ ਆ ਟੋਏ ਵੀ ਆ, ਗੰਨੇ ਦੇ ਜੜਾਂ ਹੀ ਆ, ਤਾਂ ਕਰਕੇ ਕਰ। ਚੱਲ ਪੁੱਤ। ਚੱਲ, ਚੱਲ ਲੈ ਕੇ। ਅੱਜ ਗਰਮੀ ਕੱਢਤੀ ਤੈਂ ਇਹਦੀ।
ਮੁੰਡੇ ਨੇ ਕੱਢੀ, ਮੈਂ
ਹੈਂ, ਉਹ ਵੀ ਮੁੰਡਾ ਹਾਲੀ ਤਾਂ ਉਹ ਵਧੀਆ ਭਜਾ ਲੈਂਦਾ, ਤੋਰ ਲੈਂਦਾ ਤਾਂ। ਚੱਲ ਪੁੱਤ।
ਦੇਬੂ ਨੇ ਹਾਲੀ ਕੱਢਤੀ ਇਹ ਤਾਂ, ਦੇਬੂ ਨੇ ਥੋੜੀ ਕਢਾਈ ਇਹਦੀ ਗਰਮੀ।
ਉਹ ਵੀ ਬੈਠੇ ਆ।
ਹਾਂ।
ਚੱਲ ਵਧੀਆ, ਸਿੱਖ ਲੂੰਗੇ ਨਾਲੇ ਉਹ ਵੀ। ਉਹਨਾਂ ਨੂੰ ਕੱਢਣਾ ਬਾਈ ਹਾਲੀ, ਉਹ ਵੀ ਮੁੰਡੇ ਨਵੇਂ ਆ, ਭਤੀਜੇ ਲੱਗਦੇ ਆ ਮੇਰੇ, ਉਹਨਾਂ ਨੂੰ ਬਿਠਾਇਆ ਕਰਨਾ ਹੁਣ।
ਐ ਨੀ ਤੁਰਦੀ ਸੀੜੀ।
ਮਾਉ ਨਾ ਫਿਰ ਤੁਸੀਂ ਕਰੋ, ਉਹਨੂੰ ਸਿਰੇ ਲਾ ਦਿਓ ਪਰ ਅੱਜ ਉਹ ਖੂੰਜਾ, ਫਿਰ ਆਪਾਂ ਇੱਧਰ ਤੇ ਵੱਢ ਲੂੰਗੇ ਕੱਲ੍ਹ ਨੂੰ। ਹੈਂ? ਤੇ ਅੱਧਾ ਫੇਰ ਉੱਧਰ ਤੇ ਵੱਢੂਗੇ, ਆਹ ਰਹਿਣ ਦੋ, ਉੱਧਰ ਤੇ ਵੱਢ ਲਓ। ਅੱਛਾ। ਚੱਲ, ਹਾਂ। ਤੇ ਕੱਲ੍ਹ ਨੂੰ ਤਾਂ ਆਪਾਂ ਲੈ ਜੂੰਗੇ ਫਿਰ, ਹੁਣ ਖਾਲੀ ਹੋਏ ਤੇ ਲੈ ਜੂੰਗੇ। ਆਪਾਂ ਨੇ ਐਂ ਲੈ ਜਾਣੀ, ਇਹਨੂੰ ਸਿਰੇ ਲਾ ਲਿਓ ਫਿਰ ਕੱਲ੍ਹ ਨੂੰ। ਆ ਵੱਢ ਕੇ ਐਂ ਘੁਮਾ ਲਿਆਉਂਗੇ ਫਿਰ, ਹਨਾ?
ਤੇ ਆਹ ਰਸਤੇ ਦਾ ਵੀ ਫਾਇਦਾ ਹੋ ਗਿਆ ਵੀ ਤਾਂ ਹੀ ਰੱਖਿਆ ਤਾ ਇਹ ਮੈਂ, ਫਿਰ ਬਾਅਦ ਚੋਂ ਗੰਨਾ ਵੱਢਣਾ ਪੈਣਾ ਤਾਂ ਫਿਰ। ਬਾਕੀ ਹੁਣ ਇੱਧਰ ਤਾਂ ਬੂਟੇ ਖਤਮ ਜੀ ਤੇ ਇਹ ਨਹੀਂ ਲੋਟ ਆਏ ਆਪਣੇ। ਪਰ ਐਤਕੀ ਆਪਾਂ ਨੇ ਘੋਲ ਨਹੀਂ ਕਰਨੀ ਬਈ, ਜਵਾ ਬੀਜਿਆ ਪਿਆ ਆਪਾਂ ਨੇ ਦਵਾਂ ਦਵਾਂ ਚੋਂ ਛੋਟਾ ਬੜਾ ਟਾਲ ਪਾ ਸਿੱਟ ਕੇ ਬੂਟਿਆਂ ਦਾ ਕਰਨਾ ਬਈ, ਬੂਟੇ ਲਾਉਣੇ ਟਾਈਮ ਨਾਲ। ਪਿਛਲੀ ਵਾਰੀ ਲੇਟ ਹੋ ਗਏ, ਡੈਡੀ ਨੇ ਉਰੇ ਵੇਚਤੀ, ਉਹਨਾਂ ਨੇ ਵੱਢਣ ਚ ਨਾ, ਤਾਂ ਕਰਕੇ ਬਹੁਤ ਦਿੱਕਤ ਆਈ ਆ। ਤੇ ਇੱਧਰ ਜੱਗੇ ਨੇ ਪਾਣੀ ਲਾਇਆ ਤਾਂ ਉਰੇ ਨੂੰ ਉਛਲ ਕੇ ਥੋੜ੍ਹਾ ਥੋੜ੍ਹਾ ਪਾਣੀ ਉਰੇ ਪੈ ਗਿਆ। ਟਰਾਲਾ ਮਸੀਂ ਬੈਕ ਲਾਇਆ ਉਰੇ ਨੂੰ। ਹੁਣ ਉਰੇ ਨੂੰ ਕੱਢਾਂਗੇ ਗਿੱਲੇ ਚ ਨੂੰ, ਦੇਖਦੇ ਆਂ। ਇੱਕ ਉਰੇ ਅੱਤੜ ਜਿਹੀ ਪੈਂਦੀ ਆ ਆਪਣੇ, ਐਂ ਘੁਮਾ ਕੇ ਉੱਧਰ ਤੇ ਮੋੜ ਕੇ ਲਿਆਵਾਂਗੇ। ਬਾਕੀ ਹੁਣ ਉਹ ਬੰਦਾ ਲਾਇਆ ਹੋਇਆ, ਕੱਖ ਵੀ ਵੱਢ ਲੂੰਗੇ, ਇੱਕ ਪੰਡ ਕੱਖਾਂ ਦੀ ਲੈ ਆਈਏ ਨਾਲੇ। ਨਾਲੇ ਫਿਰ ਉਹਦੇ ਕੋਲ ਜਾ ਕੇ ਆਉਂਦੇ, ਦੇਖਦੇ ਕਣਕ ਕੋਲ। ਉਹ ਜਾਂਦਾ ਪੰਚ। ਉਹਨੂੰ ਭਜਾ ਦੇ ਦਰ, ਉਹਨੇ ਉਹ ਥੱਲੇ ਵਾਲੀ ਵੱਟ ਵੀ ਤੋੜੂ। ਉੱਧਰ ਲੱਗਿਆ ਹੋਇਆ ਹੈ। ਤੇ ਆਹ ਉਰੇ ਪਰਾਲੀ ਜਿਹੀ ਪਈ ਤੇ ਇਹਨੂੰ ਅੱਗੇ ਲਾ ਕੇ ਗਿਆ ਸਵੇਰੇ ਨੂੰ, ਥੋੜ੍ਹੀ ਜਿਹੀ ਪਈ ਤੇ ਉਰੇ ਰੁੰਜਾ ਜਿਹਾ। ਤੇ ਬਾਕੀ ਇੱਧਰ ਆਹ ਚੌੜੀ ਜਿਹੀ ਬਣਾਤੀ ਉਰੇ, ਨਹੀਂ ਟੁੱਟੀ ਜਾਂਦੀ ਆ। ਹੁਣ ਉਹ ਪਰਾਂ ਵਾਲਾ ਕਿਆਰਾ ਵੀ ਭਰ ਗਿਆ, ਦੂਏ ਨੂੰ ਛੱਡਿਆ, ਉਹ ਦੂਆ ਵੀ ਅੱਧਾ ਹੋਣੇ ਵਾਲਾ ਹੋ ਗਿਆ। ਬਾਕੀ ਆਹ ਕਿਆਰੇ ਨੂੰ ਆਪਾਂ ਨੇ ਥੋੜ੍ਹਾ ਰੱਖ ਲਿਆ ਤਾਂ ਪਰਾਂ ਤੇ ਪਾਣੀ ਤੋੜੀ ਜਾਂਦੇ ਨਾਲ ਦੀ ਨਾਲ। ਇੰਨਾ ਭਰ ਗਿਆ, ਜਿਹੜਾ ਬਚਿਆ ਮਾੜਾ ਮੋਟਾ, ਉਹ ਫਿਰ ਉਰੇ ਤੇ ਪਾ ਦੇਣਾ। ਓਏ, ਲੈ ਕੇ ਆ ਉਰੇ ਨੂੰ। ਉੱਧਰ ਹਰਸ਼ਵੀਰ ਵੀ ਆ ਗਿਆ, ਉਹਨੂੰ ਮਿਲਾਉਂਦੇ ਤੁਹਾਨੂੰ। ਬਾਕੀ ਇੱਧਰ ਲਸਣ ਲੁਸਣ ਦੇ ਲੈ ਆ, ਤੋਰ ਲਾ ਤੂੰ, ਇੱਥੇ ਲਿਆ। ਆ ਜਾ, ਆ ਜਾ। ਤੇ ਇੱਧਰ ਬਰਸੀਨ ਨਾਲ ਆਪਣਾ ਸਾਡੇ ਲਸਣ ਦੇਖੋ ਤੁਸੀਂ, ਵਧੀਆ ਹੋ ਗਏ। ਉੱਧਰ ਗਾਜਰਾਂ ਗੁਜਰਾਂ ਮੂਲੀਆਂ ਚ ਪੱਟ ਕੇ ਲੈ ਗਏ ਆ, ਐਨ ਵਧੀਆ ਹੋਈਆਂ। ਆ ਜਾ ਉਰੇ ਨੂੰ।
ਚੋ ਚੜ ਗਿਆ।
ਉਹ ਨਾ, ਇਹ ਤਾਂ ਕੁਛ ਨਹੀਂ ਕਹਿੰਦੀ, ਉਹ ਹੋਰ ਨਿਆਣੇ ਬਹਿ ਕੇ ਗਏ ਆ ਹੁਣ। ਇਹ ਨਹੀਂ ਕੁਛ ਕਹਿੰਦੀ। ਬਿਠਾ ਦੇਣਾ ਤਾਂ ਨੀਵੀਂ ਜਗ੍ਹਾ ਕਰਦਾ ਇਹਨੂੰ ਮੈਂ। ਉੱਤਰ ਥੱਲੇ। ਨਾ, ਕੁਛ ਨਹੀਂ ਕਰਨਾ। ਉੱਤਰ ਜਾ।
ਡਰਦਾ ਸਾਲਾ ਨਾਲੇ।
ਨਹੀਂ, ਉਹ ਛੀਟੀ ਫੜੀ ਫਿਰਦਾ, ਛੀਟੀ ਸਿੱਟ ਦੇ ਥੱਲੇ। ਬਾਲਾਂ ਨੂੰ ਹੱਥ ਪਾ ਕੇ ਐਂ ਦੇ ਥਾਪੀ ਹੁਣ। ਸਮਝਾਉਣਾ ਨਹੀਂ ਹਜੇ ਪੂਰਾ ਇਹਨੂੰ, ਦੇਖ ਲੈ ਭੁੱਲ ਜਾਂਦਾ ਜਦੇ। ਦਿਮਾਗ ਇਹ ਉਨਾ ਹੈਗਾ ਜਿੰਨਾ ਕੁ ਬਜਾ ਲਓ। ਕਿਆ ਹਾਲ ਹੈ ਤੇਰਾ ਪਹਿਲਾਂ?
ਠੀਕ ਹੈ।
ਆ ਜਾ ਫਿਰ ਤੇਰਾ ਹਾਲ ਚਾਲ ਦੇਖੀਏ।
ਫਿਰ ਉਹ ਡਬਲ ਕਰ ਦੇ ਇੱਥੇ।
ਤਾਰ ਇਹਨੂੰ ਥੱਲੇ ਸਾਈਡ। ਲੈ ਫੋਨ ਫੜ ਫਿਰ। ਇਹ ਲੈ ਵੀ।
ਰਹਿਣ ਦੇ ਯਾਰ, ਮੈਂ ਨਹੀਂ।
ਉਹ ਨਹੀਂ।
ਡਰ ਲੱਗਦਾ।
ਉਹ ਜਮਾ ਵੀ ਕਾਲਾ ਚਾਚਾ ਬਹਿ ਜਾਂਦਾ, ਉਰੇ ਨੂੰ ਆ। ਮੈਂ ਤਾਂ ਹੀ ਤਾਂ ਨੀਵੀਂ ਜਗ੍ਹਾ ਕਰੀ, ਬਹਿ ਜਾ। ਇਹ ਤਾਂ ਜਮਾ ਹੀ ਨਹੀਂ ਕੁਛ ਕਹਿੰਦੀ। ਉਹ ਤਾਂ ਹੀਰੇ 'ਤੇ ਬਹਿ ਗਿਆ। ਬਹਿ ਜਾ ਬਸ, ਬਸ, ਹੌਲੀ ਜਿਹੀ ਛਾਲ ਨਾ ਮਾਰੀ, ਆਰਾਮ ਨਾਲ ਲੱਤ ਪਾ ਦੇ। ਤੂੰ ਮੋਢੇ ਨੂੰ ਹੱਥ ਪਾ ਲੈ।
ਮੈਂ ਖੜਾ ਕੀ ਆਏ ਹਾਏ, ਬੈਠ ਗਈ ਘੋੜੀ ਤਾਂ।
ਉਹ ਨਹੀਂ ਬਹਿੰਦੀ।
ਹਾਂ, ਲੈ। ਆਪ ਕਿਹੜਾ ਦਵਾਈ ਛੱਡੀ ਨਾ।
ਨਹੀਂ ਛੱਡਦਾ। ਦੋਹੇ ਰੱਸੇ ਇੱਥੇ ਰੱਖ। ਇਹ ਇੰਨੀ ਨੇੜੇ ਤੇ ਫੜ। ਜਿੱਧਰ ਨੂੰ ਮੋੜੂੰਗਾ, ਉੱਧਰ ਨੂੰ ਮੁੜਦੀ ਆ ਇਹ।
ਸਹਿਜੂ, ਮੈਂ ਗਿਰ ਜਾਣਾ, ਮੈਨੂੰ ਡਰ ਲੱਗਦਾ।
ਉਹ ਨਹੀਂ ਗਿਰਦਾ। ਆ ਜਾ ਪੁੱਤ।
ਅੱਗੇ ਤੋਂ ਤੇ ਉਹ ਬਾਈ, ਮੈਂ ਨਹੀਂ ਬਹਿਣਾ, ਰੋਕ ਲੈ।
ਉਹ ਨਹੀਂ, ਉਹ ਨਹੀਂ ਛੱਡਦਾ, ਤੂੰ ਬੈਠ, 2 ਮਿੰਟ ਦਾ ਤੈਨੂੰ ਲੱਗਣਾ।
ਉਹ ਰੋਕ ਲੈ ਯਾਰ। ਲੱਗਦਾ ਨਹੀਂ।
ਉਹ 2 ਮਿੰਟ ਦਾ ਉੱਧਰ ਨੂੰ ਜਾਣਾ। ਆਏ ਹੁੰਦਾ ਨਾ ਕਦੇ।
ਮੈਂ ਤੈਨੂੰ ਦੱਸਦਾ ਤਾਂ ਮੇਰੀ ਕਲੋਟ ਨਹੀਂ। ਉਹ ਆਏ ਤਾਂ ਬਾਪੂ ਵੀ ਗੇੜਾ ਦੇ ਗਿਆ ਮੇਰਾ।
ਫੇਰ ਔਖਾ ਹੈ ਉਹ। ਉਹ 2 ਮਿੰਟ ਡਰ ਲੱਗਦਾ ਹੀ ਉੱਪਰ ਬਹਿ ਕੇ, ਉੱਚੀ ਬਹੁਤ ਲੱਗਦੀ ਹੈ ਨਾ।
ਹਾਂ।
ਤੇ ਉਹ ਸਰੀਰ ਦਾ ਦੇਖ ਹੁਣ ਕਿੰਨਾ ਫਰਕ ਪੈਂਦਾ।
ਹੁਣ ਮੈਂ ਉੱਥੇ ਤੇ ਮੋੜ ਕੇ ਲਿਆਉਂਦਾ।
ਮੋੜਨਾ ਇੱਧਰ ਨੂੰ ਲੈ ਜਾ, ਇੱਧਰ ਨੂੰ।
ਮੇਰੀ ਰੀਲ ਬਣਾ ਆਪਣੀ।
ਮੈਂ ਬਣਾਉਣਾ। ਇੱਧਰ ਮੋੜ ਲੈ ਜਾ।
ਚੱਲ ਚੱਲ।
ਖਿੱਚ ਖਿੱਚ। ਹਾਂ, ਹੁਣ ਇੱਧਰ ਨੂੰ। ਆਹ ਨੀ, ਢਿੱਲਾ ਨਹੀਂ ਰੱਖਣੇ ਕੰਡਿਆਲੇ।
ਅੱਛਾ, ਐਂ ਰੱਖਣੇ।
ਹਾਂ, ਐਂ ਮਾੜਾ ਜਿਹਾ, ਇੰਨੇ ਵੀ ਨੀ ਟਾਈਟ। ਅੱਛਾ, ਵੀ ਨਾਰਮਲ ਐਂ ਫੜ ਕੇ ਆ ਦੇਖ। ਇਹ ਆ ਚੀਜ਼ ਰੱਖਣੀ ਆ, ਦੇਖੀ, ਇੰਨੀ ਕੁ। ਇਹਨੇ ਉੱਧਰ ਨੂੰ ਮੋੜ ਲਾ, ਉੱਧਰ ਨੂੰ ਮੋੜ ਲਾ।
ਅੱਛਾ, ਗੱਡੀ ਵਾਲੀ ਕੰਮ ਹੈ।
ਬਸ, ਉਹ ਘੁਮਾਉਣਾ ਪੈਂਦਾ ਇਹ, ਤੂੰ ਆਏ ਹੋ ਆ।
ਛੱਡ ਦੇ।
ਚੱਲ ਪੁੱਤ।
ਰੀਲ ਬਣਾ ਦੀ।
ਇੱਧਰ ਰੱਖ। ਇੱਧਰ ਦੂਜੀ ਸਾਈਡ ਨੂੰ ਜਾਂਦੀ। ਜਾਂ ਛੱਡ ਉਰੇ, ਰੀਲ ਬਣਾਈ ਆ। ਚੱਲ ਚੱਲ। ਤੋਰ ਮਾੜੀ ਪੰਚ ਪਿੱਛੇ ਤੇ ਮਾੜਾ ਇੱਕ ਵਾਰੀ ਕਹਿ ਦੇ ਉਹਨੂੰ।
ਓਏ, ਪਿੱਛੇ ਨਾ ਆਈਂ। ਮੈਂ ਤੁਹਾਨੂੰ ਦੱਸਦਾ।
ਆ ਅੱਡੀ ਜੀ ਮਾਰ ਦੇ।
ਮੋਟਰ ਸਾਈਡ ਹੋ ਜਾ। ਚੱਲ। ਜੱਟ ਮਿਰਜੇ ਦੀ ਬੱਗੀ ਤੇ ਹੈ।
ਡਰ ਲੱਗਦਾ ਬਾਬੇ, ਕਿਤੇ ਉਹੀ ਕੰਮ ਹੋ ਜੂਵੇ ਹੈ।
ਉਹ ਨਹੀਂ ਹੁੰਦਾ। ਉਹ ਇਹ ਨਹੀਂ ਕਿਤੇ ਵੀ ਜਾਂਦੀ।
ਜੇ ਤੂੰ ਬਹਿ ਗਿਆ ਤਾਂ ਰੋਜ਼ ਆ ਜੇ ਕਰਨਾ ਹੁਣ।
ਮੈਂ ਨਾ ਬਾਜਾ ਕੱਢ ਤੇਰੀ ਆ।
ਹੈਂ? ਮੋੜ ਲਾ, ਖਿੱਚ ਕੇ ਪੂਰਾ ਖਿੱਚ, ਐ ਝੂਟਾ ਨਹੀਂ, ਬਸ ਐ ਮੋੜ ਦੇਖੀ, ਐ ਫੜ ਕੇ ਐ ਇੱਕ ਤੋਰ ਦੇ।
ਇੱਕ ਸਾਈਡ ਤੇ ਖਿੱਚ ਲਿਆ ਕਰ।
ਹਾਂ, ਖਿੱਚ ਖਿੱਚ ਖਿੱਚ, ਐ ਝੂਟਾ ਨਹੀਂ ਯਾਰ, ਮੈਂ ਇਸ ਵਾਂਗੂ ਤੁਣਕਾ ਥੋੜੀ ਮਾਰਨਾ। ਓਏ ਤੁਣਕਾ ਨਹੀਂ ਮਾਰਨਾ, ਐ ਫੜ ਕੇ ਐ ਤੋਰ ਦੇਣ ਬਸ। ਚੱਲ।
ਥੱਕ ਗਈ।
ਨਾ ਹਾਂ, ਥੱਕ ਗਈ ਤੇ ਉਹ ਇੱਧਰ ਨੂੰ ਘੱਟ ਆਉਂਦੀ, ਜਾ ਕਹਿ ਮਾੜਾ ਜਿਹਾ ਪਿੱਛੇ ਜਾ।
ਥੱਕ ਗਈ।
ਹੱਕੂ ਉਹ ਪਤਾ ਕਿਆ ਏ, ਇੱਧਰ ਨੂੰ ਛੇਤੀ ਤੁਰਨਾ ਇਹਨੇ, ਇਹਨੂੰ ਘਰ ਵੱਲ ਇੱਧਰ ਨੂੰ ਅੜਦੀ ਆ।
ਅੱਛਾ।
ਜਾ ਜਾ ਪੰਚ, ਤੁਰ ਲਾ ਤੇਜ਼।
ਚੱਲ ਚੱਲ ਚੱਲ, ਖੜੀਓ ਨਾ ਹੋ ਜਾਵੇ ਭੈਣ ਜੋ ਹੀਰੇ ਬਾ।
ਉਹ ਨਹੀਂ ਹੁੰਦੀ, ਖੜੀ ਨਹੀਂ ਹੁੰਦੀ ਇਹ।
ਹੈਂ? ਓਏ ਅਰੇ ਭਜਾਈ ਨਾ।
ਇੱਧਰ ਰੱਖ।
ਮੈਂ ਉਹ ਮੈਂ ਸਿੱਧੀ ਕਰ ਲੈਣੀ ਆ, ਮੈਨੂੰ ਭਜਾਈ ਨਾ ਬਾਪੀ ਨੂੰ। ਚੱਲ।
ਉਹ ਰਹਿਣ ਦੇ ਪੰਚ, ਇੰਨਾ ਨਾ ਤੰਗ ਕਰ। ਉਹ ਪਹਿਲੀ ਵਾਰੀ ਉਹ ਤਾਂ ਡਰ ਡਰ ਚੱਕਣਾ, ਡਰਾਉਣਾ ਥੋੜੀ ਆ ਉਹ।
ਸਾਲਾ ਭਜਾਉਂਦਾ ਦੇਖ ਲਾ ਉਹਨੂੰ।
ਨਹੀਂ, ਚੱਲ ਜਾ ਪੁੱਤ, ਚੱਲ।
ਚੱਲ ਚੱਲ ਚੱਲ।
ਤੇਰੇ ਜੋ ਜਾਨ ਨਹੀਂ ਐ ਕਹੇ ਮਾੜਾ ਤੁਰੇ ਜਾਂ ਨਾ ਉੱਬੜਦੀ ਆ ਫੇਰ ਤੈਂ ਡਰਨਾ। ਅਜੇ ਇੱਕ ਵਾਰੀ ਐ ਬੈਲੈਂਸ ਬਣਾ ਲਾ ਆਪਣਾ।
ਮੈਂ ਛੱਡ ਦੇਣੀ ਤੇਰੇ ਉੱਪਰ ਕੇ ਛਾਲ ਮਾਰ ਦੇਣੀ ਜਾਣਾ ਜੇ।
ਉਹ ਨਹੀਂ, ਉਹ ਨਹੀਂ, ਉਸ ਨਹੀਂ ਕਹਿੰਦੀ। ਨਗਾ ਦੇ ਅੰਕਲ ਨੂੰ, ਨਗਾ ਦੇ।
ਆਪਾਂ ਮੂਹਰੇ ਹੀ ਬਹਿ ਗਏ ਤੇ ਮੂਹਰੇ ਹੀ।
ਤੇ ਕੌਣ ਬਣਾਉਂਦਾ ਤਾ ਜਦ?
ਕਾਹਦਾ?
ਮੂਹਰੇ ਹੀ ਮੂਹਰੇ ਹੀ।
ਉਹ ਦੇਬੂ ਨਾਲ ਦਾ ਉਹ ਆਏ ਵੇ ਤਾਂ ਕੋਈ ਆੜੀ ਊੜੀ ਉਹ ਬਣਾਉਂਦਾ ਤਾਂ।
ਦੇ ਮੂਹਰੇ ਹੀ ਬਹਿ ਕੇ ਦੱਸ।
ਇੱਧਰ ਨੂੰ ਦੇਖੀ, ਇੱਧਰ ਨੂੰ ਤਾਂ ਬਿਨਾਂ ਕਹੇ ਤੇ ਆਉਣਾ ਇਹਨੇ। ਅੱਜ ਵੀਰ ਵੀ ਅੱਜ ਲੈ ਸਾਰਿਆਂ ਨੂੰ ਚਸਕਾ ਪਾ ਦੇਣਾ ਹੈ।
ਨਹੀਂ ਵਧੀਆ ਜੇ।
ਚੱਲ ਚੱਲ ਤੂੰ ਚੱਲ, ਐਂ ਕਰ ਮਾੜਾ ਜਿਹਾ। ਤੂੰ ਆਪਣੇ ਮੂਹਰੇ ਦੇਖ, ਮੂਹਰੇ ਦੇਖ।
ਵਰਗਾ ਲਾਈ ਜੱਟ ਪਿੱਛੇ ਦੀ ਬੱਕੀ ਵਰਗਾ।
ਡਰ ਡਰ ਕੇ ਬਹਿੰਦਾ ਹੈ।
ਉਹ ਹੈ ਨਹੀਂ ਯਾਰ, ਹੈ ਜੋ ਤਾਂ।
ਹੈਂ? ਤੈਂ ਉਤਰਨਾ ਨਹੀਂ ਹੁਣ।
ਮੈਂ ਮੋਟਰਸਾਈਕਲ ਲੈ ਕੇ ਚੜਦਾ, ਤੂੰ ਘੋੜੀ ਲੈ ਕੇ ਚੱਲ ਘਰ ਨੂੰ।
ਲਾ।
ਤਾਂ ਜਾ ਤੂੰ ਵੀ ਬਹਿ ਲਾ, ਤੂੰ ਵੀ ਤਾਰ ਲਾ ਚੋ, ਤੂੰ ਨਾ ਪਿੱਛੇ ਰਹਿ ਜੀ।
ਕੋਈ ਬੈਠਾ।
ਲੈ ਜਾ, ਬਿਠਾ ਦੇ ਪੰਚ।
ਲੈ ਫੜ। ਨਾ ਮੇਰੇ ਮੀਡੀਅਮ ਭਾਈ ਮੇਰੇ ਮੋਬਾਈਲ ਨੇ।
ਪਹਿਲਾਂ ਤੂੰ ਬਹਿ ਤਾਂ ਜਾ।
ਹੈ ਤਾਂ ਉਛਲਦੀ ਉਹ ਬਹੁਤ ਹੈ।
ਲੈ ਫੜ। ਉਹ ਪਤਾ ਕਿ ਇੱਕ ਸਰੀਰ ਕਮਜ਼ੋਰ ਹੈ।
ਇਹਦੇ ਨਾਲ ਬਣਾ ਲੈਂਦੇ ਦੀ ਮੈਨੂੰ।
ਚੱਲ ਭੇਜ ਦੂੰ।
ਪੈਰ ਮਸੂਲਿਆ ਤਾਂ ਮੈਂ ਤਾਂ ਥੱਲੇ ਛਾਲ ਮਾਰਨ ਲੱਗੇ ਨੇ।
ਆਏ ਨਹੀਂ ਇਹਦੇ ਆਰਾਮ ਨਾਲ ਉਤਰਨਾ ਪੈਂਦਾ।
ਆਹ ਰਸਤਾ ਤਾਂ ਫੜ ਲੈ।
ਰੱਸਾ ਛੱਡ ਦੇ ਤੂੰ, ਤੂੰ ਉਹਨੂੰ ਫੜ ਕੇ ਐ ਬਾਲ ਫੜ ਕੇ ਬਹਿ ਜਾ ਬਸ ਯਾਰ, ਛਾਲ ਮਾਰ। ਆ ਦੇਖ, ਛੱਡ ਦੋ ਇਹ ਕੰਡੇ ਵਾਲੇ।
ਚਲਾ ਚੱਲ।
ਟਾਇਰ ਢਿੱਲੇ ਨਹੀਂ ਛੱਡਣੇ ਰੱਸੇ, ਟਾਇਟ ਰੱਖ। ਹਾਂ ਐਂ। ਚੱਲ ਪੰਚ ਤੋਰ ਮੜੀ ਜਿਹਨੂੰ ਕਹਿ।
ਮੈਨੂੰ ਡਰ ਲੱਗਦਾ।
ਚੱਲ ਤੁਰ ਪਾ। ਗਾੜੀ ਨਹੀਂ ਚੱਕਣੀ, ਦੇਖ ਲੈ ਨੀ ਐ ਮਗਰ ਹੋਈ ਜਾਣਾ। ਮਾੜੇ ਇੱਕ ਵਾਰੀ ਇਹਨੂੰ
ਡਰ ਗਿਆ। ਡਰ ਲੱਗਦਾ ਵੇ, ਐ ਲੱਗਦਾ ਕਾਹਤੋਂ ਬੈਠੇ ਆ।
ਡਰ। ਓਏ ਥੱਲੇ ਬਹਿ ਕੇ ਤਾਂ ਐਂ ਲੱਗਦਾ ਵੀ ਛੋਟੀ ਜੀ ਉਹ ਆ, ਲੱਸੀ ਆ ਥੋੜੀ ਜਿਹੀ ਅਜੇ।
ਮੇਰੇ ਚ ਵਜਨ ਵੀ ਆ, ਮੇਰੇ ਚ ਵਜਨ ਵੀ ਜ਼ਿਆਦਾ। ਮੈਂ ਬੈਠੀ ਇੱਕ ਵਾਰ ਕੁੱਤੇ ਮੈਂ ਬੈਠਾ
ਫਰਕ, ਹਾਂ ਫਰਕ। ਤੇਰਾ ਵਜਨ ਕਿੰਨਾ ਹੈ?
ਤੇ 85 ਕਿਲੋ ਹੁਣ।
85 ਕਿਲੋ ਦਾ ਥੰਬ ਬਿਠਾਤਾ ਹੈ।
90 90 ਕਿਲੋ
ਉਹ ਆ ਜਾ ਇੱਧਰ ਬਸ, ਜਾ ਫੇ ਪਿੱਛੇ ਚਲੇ ਜਾ, ਤਾਂ ਉਹ ਤਾਂ ਪਿਛਲੀ ਸਾਈਡ ਚਲੇ ਜਾ।
ਹੈ ਜੋ ਪੂਰੇ ਜੇ ਹਲਾਰਾ ਜੀ ਦੇਖ ਤਾਂ ਮੇਰੇ ਲੱਕ ਨੂੰ।
ਹੈਂ, ਪਰ ਐਂ ਆ ਹੱਥ ਵੀਰ, ਜਿਕਣਾ ਆਪ ਤੇਰੇ ਨਾੜਾ ਨੂੜਾ ਚੜਦੀਆਂ ਨਾ, ਉਹ ਹਟ ਜਾਣਗੇ।
ਹਾਂ,
ਹਾਂ ਸਹੀ ਗੱਲ ਆ, ਮੇਰੀ ਪਿੱਠ ਸੈੱਟ ਕਰਤੀ ਐ ਨਾ।
ਰਹਿਣ ਦੇ, ਰਹਿਣ ਦੇ। ਇਹਦੀ ਤੇਰੀ
ਹਾਂ ਮੇਰੀ ਪਿੱਠ ਬਹੁਤ ਦੁਖਦੀ ਹੁੰਦੀ ਸੀ ਜਿੱਦਾਂ ਮੈਂ ਬਹਿਣ ਲੱਗਿਆ ਹੁਣ ਤਾਂ।
ਨਹੀਂ ਫਰਕ ਆ ਬਾਈ।
ਉਹ ਦੇਖ ਰਿਹਾ ਯਾਰ
ਚੱਲ ਮੈਨੂੰ ਹੁਣ ਇੱਧਰ ਤੇ ਗੇੜਾ ਲੈਣ ਦੇ ਦੇ ਕਰ ਪਿੰਡ ਤੱਕ।
ਰੋਜ਼ ਮੋੜ ਲਾ
ਮੋੜ ਕੰਡੇ ਵਾਲਾ ਕਮਾ ਇੱਧਰ ਨੂੰ। ਹਾਂ, ਕਮਾ ਲੈ, ਕਮਾ ਲੈ, ਮੁੜੇ ਉਹਨਾਂ ਨੇ।
ਇਹਨੂੰ, ਐ ਤੁਣਕਾ ਨਹੀਂ ਮਾਰਨਾ, ਐ ਖਿੱਚ ਲੈ, ਖਿੱਚ ਲੈ, ਖਿੱਚ ਕੇ ਰੱਖ, ਐ ਨਹੀਂ ਤੁਣਕਾ ਨਹੀਂ ਮਾਰਨਾ ਇਹਨੂੰ, ਐ ਖਿੱਚ ਕੇ ਮੋੜ ਜਾਣਾ। ਹਾਂ ਹੁਣ ਪਰਾਂ ਨੂੰ ਬਸ ਐ ਤੁਰ ਪੰਦੀ ਐ।
ਬਾ ਚੱਲ
ਇੱਧਰ ਨੂੰ ਨਾ ਥੋੜੀ ਉਹ ਕਰਦੀ ਆ। ਇੱਕ ਉਹ ਵਿਚਾਰਿਆਂ ਨੇ ਉਹ ਵੀ ਬਹਿ ਨਾ ਥੱਕਦੀ ਆ,
ਨਹੀਂ, ਪੂਰੇ ਹੱਟੇ ਕੱਟੇ ਹੈਗਾ, ਅੱਡੇ ਅੱਡੇ ਹੀ।
ਤੇ ਮੈਂ ਕਹਿੰਦਾ ਤੋਰਦਾ ਇਹਨੂੰ ਇਹਨੇ ਤੋਰਾ ਫੇਰਾ ਘੱਟ, ਪਰ ਸਾਊ ਬਹੁਤ ਆ।
ਚੱਲ। ਹੈਂਡ ਐਮਓਪੀ ਸਾਲੀ ਐ ਇਹ।
ਸਾਹ ਨੂੰ ਸਿਖਾ ਦੇਣਾ ਇਹਨੇ।
ਹਾਂ, ਬੈਠਣਾ
ਬਸ ਚੱਲ ਬਹਿ ਜਾ ਪੰਚ ਜਾ।
ਬੈਠ ਜਾਂਦਾ ਪੰਚ ਅੱਛੇ ਚਲਾਉਂਦੇ ਨੂੰ ਐ।
ਹਾਂ ਹੁਣ ਪੰਚ ਨੂੰ ਮੈਂ ਤਾਂ ਬਈ ਵਜਨ ਕਰਕੇ ਨਹੀਂ ਨਾ ਬਹਿੰਦਾ।
ਇਹ ਤਾਂ ਮੇਰੀ ਉਹ ਆ ਬਸ।
ਹਾਂ ਇਹਨੂੰ ਦੇ ਦਿੱਤੀ ਭਾਈ।
ਮੈਂ ਲੈ ਲਈ।
ਹੁਣ ਇਹਦੇ ਜੇ ਬਹਿਣਾ ਹੋਏ ਕਰੂੰਗਾ ਨਾ, 100 ਰੁਪਏ ਤੇ ਲੈ ਲੈ ਕਰਿਓ ਪੰਚ, ਇਹ ਤਾਂ ਲੈ ਲੈ ਕਰ ਗੇੜੇ ਦਾ
ਬਸ
ਹਾਂ।
100 ਰੁਪਏ ਤੇਲ ਦਾ ਵੀ ਤਾਂ ਫੂਕਦੇ ਹੀ ਆ ਇਹਦੇ। ਓਏ ਹੁਣ ਬਹੁਤ ਫਰਕ ਪੈ ਗਿਆ ਪਹਿਲਾਂ ਨਾਲੋਂ ਤਾਂ।
ਲੱਸੀ ਆ ਵਿਚਾਰੀ ਥੋੜੀ ਜੀ। ਚੱਲ
ਪਹਿਲਾਂ ਤਾਂ ਤੁਰਨੇ ਜੋਗੀ ਵੀ ਨਹੀਂ ਸੀ, ਹੁਣ ਤੈਨੂੰ ਆ ਇੱਥੇ ਥੱਲੇ ਤਾਰ ਨਾਲ ਲਾ ਲਾ।
ਮੇਰਾ ਯਾਰ ਚੜਨੇ ਦੋ।
ਹੁਣ ਤੈਨੂੰ ਪੌੜੀ ਦਈਏ, ਨਾਲ ਟੰਗ ਕੇ ਰੱਖੂਗਾ।
ਇਹਨੂੰ ਸਿਖਾਉਣਾ ਹੁਣ ਮੈਂ ਚੜਨਾ ਹੀ ਸਿਖਾਉਣਾ। ਬਾ ਇੱਥੇ ਖੜਾ
ਚੜਤਾ ਮੈਂ ਜਾਂਦਾ ਯਾਰ।
ਨਾ ਦੇਖੀ ਅੱਜ ਵੀ ਆ ਫੜ ਫੋਨ, ਤੈਨੂੰ ਵੀ ਦਿਖਾਵਾਂ। ਦੇਖ ਚੜਨਾ ਆਏ ਨਹੀਂ ਚੜਨਾ।
ਕੱਪੜਾ ਬਲਾ ਜਾਂਦੀ ਹੈ।
ਦੇਖ ਜਦ ਤੂੰ ਚੜਦਾ ਏ, ਦੇਖੋ ਇਹਨੇ ਆਏ ਜੱਫੀ ਪਾ ਲੈਣੀ, ਆਏ ਦੋਹੇ ਛਾਲਾਂ ਮਾਰਨੀਆਂ, ਆਏ ਥੋੜੀ ਬਹਿ ਹੁਣ। ਆਹ ਬਾਲ ਫੜੇ ਆਏ ਮੁਰਲੀ ਸਾਈਡ ਤੇ, ਸਮਝ ਗਿਆ?
ਲੱਤਾਂ ਫੜਾ ਦੀ।
ਰੱਸਾ ਦੇ ਕੋਈ ਚੱਕਰ ਨਹੀਂ, ਬਾਲ ਫੜ ਪਹਿਲਾਂ ਤੂੰ। ਹਾਂ ਆਹ ਲੱਤ ਤੇ, ਹਾਂ ਆਹ ਲੱਤ ਛਾਲ ਆ ਦੇ ਤੈਨੂੰ ਇੱਥੇ ਆ। ਇੰਨੀ ਸਾਊ ਆ ਯਾਰ ਉਹ ਤਾਂ ਤੈਨੂੰ ਕੁਝ ਕਹਿੰਦੀ। ਬਸ ਪੁੱਤ ਚੜ ਹੁਣ ਬਾਲਾਂ ਨੂੰ ਹੱਥ ਪਾ।
ਬਾਲ ਤਾਂ ਫੜ ਉਤੇ। ਹਾਂ, ਉੱਪਰ ਟਪਾ, ਜ਼ੋਰ ਮਾਰ ਲੱਤ ਨਾਲ, ਵਜਨ ਜਾ।
ਆਹ ਲੱਤ ਹਾਂ
ਉਹ ਛੋਟਾ ਕੱਦ 'ਚ ਛੋਟਾ ਏ।
ਮੈਂ ਪੌੜੀ ਚੱਕਦਾ ਹੈਗਾ ਨਾ।
ਬਾਲਾਂ ਨੂੰ ਆ ਦੇਖ ਹੱਥ ਪਾ ਮੁੱਠੀ ਪੁੱਤ। ਹਾਂ ਹਾਂ
ਹਾਂ, ਪਾ ਚੜ ਜਾ ਥੱਲੇ।
ਇਹਨੂੰ ਹੱਥ ਕਦੇ ਪਾਉਣਾ ਬਾਹਰ ਨੂੰ। ਆ ਦੇਖ ਛੋਟਾ ਆ ਦੇਖ, ਆ ਦੇਖ ਆ ਫੜਿਆ ਉਰੇ ਤੇ ਆਏ ਛਾਲ ਛਾਲ ਮਾਰਨੀ ਆ।
ਹੋਈ ਤੇ ਨਹੀਂ ਚੜ ਹੋਣਾ, ਚੱਕ ਕੇ ਚੜਾ ਦੇ ਯਾਰ।
ਦੇਖੋ ਓਏ ਬਾਈ ਕੱਦ ਦੀ ਗੱਲ ਨਹੀਂ, ਬੰਦੇ ਨੂੰ ਮਾੜਾ ਇਹ ਸਰੀਰ ਉਹ ਨਹੀਂ ਬੈਠਿਆ ਯਾਰ।
ਉਹਦਾ ਕੱਦ ਘੱਟ ਹੈ। ਹੂੰ।
ਆ ਦੇਖ ਯਾਰ, ਉਰੇ ਤੇ ਫੜੇ ਬਾਲ, ਉਰੇ ਨੂੰ ਆ ਜਾ। ਐ ਮੁਰਲੀ ਸਾਈਡ ਤੇ ਹੋਣਾ ਹੁੰਦਾ, ਠੀਕ ਆ। ਆ ਦੇਖ ਜੇ
ਤੈਨੂੰ ਤਾਂ ਯਾਰ ਹੁਣ ਢੰਗ ਆ ਬੈਠਣੇ ਦਾ।
ਯਾਰ ਇਹਨੂੰ ਸਿਖਾਏ ਉਹੀ ਰਿਹਾ ਮੈਂ ਵੀ ਸਿੱਖ।
ਸਿੱਖ, ਚੱਲ ਚੜ ਚੜ।
ਇੱਥੇ ਫੜ ਵਾਲ, ਬਾਲਾਂ ਨੂੰ ਪਾ ਹੱਥ, ਬਾਲਾਂ ਨੂੰ ਘੁੱਟ ਕੇ ਮੁੱਠੀ ਫੜ ਜਾਨ ਨਾਲ। ਹਾਂ, ਹੁਣ ਪਿੱਛੇ ਤੇ ਆਏ, ਪਿੱਛੇ ਹਟ ਕੇ ਆਹ ਲੱਤ ਉਰੇ ਰੱਖਣੀ, ਉਰੇ। ਉਰੇ ਤੇ ਆਹ ਲੱਤ ਐ ਤੇ ਜ਼ੋਰ ਮਾਰ।
ਮਾਰ ਜ਼ੋਰ, ਚੱਕ ਕੇ ਸਾਨੂੰ ਚੜਾ ਦੀ ਉੱਪਰ ਜਦੇ। ਚੜਾ ਦੇ ਯਾਰ। ਲੈਂਦਾ ਵਾਲੀ ਜਾਂਦਾ ਇਹਦਾ।
ਉਹ ਆ ਬਸ।
ਜਾ ਲੈ ਜਾ ਘਰ ਨੂੰ।
ਚੱਲ ਲੈ ਚੱਲ ਮਾਰ। ਹਾਂ, ਇਹਨੂੰ ਉੱਥੇ ਛੱਡ ਦੀਂ ਅੰਦਰ ਏ। ਤੋਰ।
ਆਰਾਮ ਕਾ ਲੈ ਕੇ ਜਾਊਂ।
ਛੀਟੀ ਲੈ ਲੈ। ਨਾ, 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 ਨਾ। ਡਰਦਾ ਦੇਖੋ, ਨਾਲੇ ਆਪ ਦੂਏ ਨੂੰ ਤਾਂ ਬਹੁਤ ਪੰਪ ਦਿੰਦਾ ਏ। ਆਪ ਡਰ ਕੇ ਮਾੜੀ ਤੋਰ ਕੇ ਰੱਖੇ ਕਰ ਇਹਨੂੰ। ਚੱਲ ਤੋਰ। ਚੱਲ। ਐਨੀ ਵੀ ਨਾ ਖਿੱਚ।
ਉਹ ਹੌਲੀ ਆ।
ਨਾ, ਨਾ, ਰੁਕ ਜਾਂਦੀ ਆ, ਉਹ ਨਹੀਂ ਕੁਛ ਕਰਦੀ, ਉਹ ਆਰਾਮ ਗਲੇ ਬੈਠਾ।
ਕਿਦਾ
ਕਿਦਾ ਧੂੜੇ ਉੱਡਦੀ ਸੀ।
ਮੈਂ ਉਹੀ ਕਹਿੰਦਾ, ਉਹਦੇ ਰੋਕ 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 ਰੋਕ। ਇੱਧਰ ਤਾਂ ਥੋੜੀ
ਨਾ, ਹੋ ਗਿਆ ਚੀੜਾ। ਚੀੜਾ ਹੈ ਇੱਧਰ। ਚਲੋ ਬਾਕੀ ਆ ਲਾਤਾ ਚ ਵੀ ਪਾਣੀ ਤਾਂ ਮੈਂ।
ਨਾ, ਠੀਕ ਹੈ।
ਉਧਰ ਵੀ ਕਰਤਾ ਸ਼ੁਰੂ।
ਜੰਮਿਆ ਹੀ ਵਿੱਚੋਂ ਤਾਂ ਮੈਨੂੰ ਆਇਆ ਤਾਂ ਮੈਂ ਸਾਲੀ ਜੰਮਣੀ ਹੋਣੀ ਸਿਆੜ।
ਉਹ ਪਤਾ ਕਿਆ ਹੋਇਆ, ਜਿੱਥੇ ਮੈਂ ਦੋ ਦੋ ਫਾਂਟਾਂ ਘੁਮਾਤੇ ਤੇ ਉਹ ਜੰਮਿਆ ਹੀ ਛੇਤੀ, ਦੂਈ ਜੰਮੀ ਨਹੀਂ। ਹੁਣ ਦੇਖ ਐਨ ਚਮਕਦੀ ਆ ਸਾਰੀ।
ਨਾ, ਹੁਣ ਤਾਂ ਜੰਮਿਆ ਹੀ।
ਲੈ ਤੈਨੂੰ ਵੀਡੀਓ ਦਿਖਾਵਾਂ ਤੇਰੀ ਫਿਰ।
ਰੀਲ।
ਲਓ ਜੀ ਬਾਈ, ਗੰਨਾ ਲੱਦ ਦਿੱਤਾ ਉਹਨਾਂ ਨੇ ਤੇ ਬਾਕੀ ਆਪਾਂ ਹੁਣ ਸਾਰੇ ਕੰਮ ਕਾਰ ਨਿਬੇੜ ਜਾਂਦੇ ਘਰ। ਜਾਨੂੰ ਇਹਨਾਂ ਨੇ ਆਪੇ ਬੰਨਤਾ ਤਾਂ ਇੱਥੇ ਹੀ ਮੋੜ ਲੈਂਦੇ ਆ, ਚਲਾ ਲੈਂਦੇ ਟਰੈਕਟਰ। ਤੇ ਹੁਣ ਉੱਥੇ ਗਿੱਲਾ ਵੀ ਆ, ਹੁਣ ਗਿੱਲਾ ਹੈਗਾ ਖਾਸਾ ਵੀ ਉਹ ਲੱਗਦਾ ਵੀ ਜਾਮ ਜਿਹਾ ਹੀ ਲੱਗਦਾ, ਜੇ ਪਾਣੀ ਹੋਵੇ ਫਿਰ ਵੀ ਨਿਕਲ ਜਾਂਦਾ, ਵੀ ਗਾਰਾ ਬਣਿਆ ਹੋਇਆ ਉੱਥੇ। ਦੇਖਦੇ ਆ ਬਾਕੀ ਹੁਣ ਕੱਢਦੇ ਆ। ਉੱਥੇ ਇੱਕ ਮੋੜ ਮੋੜਦੇ ਆ ਨਾ ਜਦ, ਫਿਰ ਭਜਾ ਕੇ ਵੀ ਨਹੀਂ ਮੁੜਦਾ, ਫਿਰ ਮੋਟਰ 'ਚ ਫਸਦਾ ਉੱਧਰ ਚਵੱਚੇ 'ਚ। ਚਲੋ ਬਾਕੀ ਹੁਣ ਲਦਾਈ ਕਰਤੀ ਇਹਨਾਂ ਨੇ, ਦੇਖਦੇ ਆ ਆਪਾਂ ਤੇ ਚੱਲਦੇ ਆ ਰੋਪੜ ਨੂੰ ਬਈ। ਸਾਰੇ ਕੰਮ ਕਾਰ ਨਿਬੇੜਦੇ ਆ। ਅੱਜ ਇੱਕ ਹੋਰ ਕੰਮ ਹੋ ਗਿਆ, ਸ਼ਹਿਜ਼ਾਦੇ ਨੇ ਉੱਧਰ ਪੱਟ 'ਤੇ ਲੱਤ ਮਾਰੀ, ਅੱਜ ਇੱਥੇ ਬੱਖੀ 'ਚ ਵੱਜੀ। ਉਹ ਵੀ ਜਾਂਦੇ ਜਾਂਦੇ ਨੇ ਨਾ ਉੱਧਰ ਬਾੜ ਲੱਗੀ ਵੀ ਤੀ, ਐਂ ਤੁਰਦੇ ਤੁਰਦੇ ਨੇ ਪਿਛਲੀ ਲੱਤ ਐਂ ਘੁਮਾਤੀ ਤੇ ਇੱਥੇ ਵੱਜੀ, ਪਰ ਵੱਜੀ ਬਹੁਤ ਜ਼ਿਆਦਾ ਕਸੂਤੀ ਆ। ਤੇ ਇੱਕ ਵਾਰੀ ਤਾਂ ਸਾਹ ਹੀ ਰੋਕਤਾ ਤਾ ਮੇਰਾ, ਪੰਚ ਦੰਦ ਕੱਢੇ, ਕੋਲ ਵੀ ਨਾ ਆਵੇ ਫਿਰ ਮੇਰੇ, ਨਾਲੇ ਡਰਦਾ ਤਾ। ਤੇ ਬਾਕੀ ਹੁਣ ਸੈੱਟ ਆ, ਬਾਕੀ ਦੇਖਦੇ ਆ, ਪੀਨੇ ਆ ਹੁਣ। ਹਲਦੀ ਵਾਲਾ ਦੁੱਧ ਚੋਕਾ ਕਰਤਾ ਉਹਨੇ ਮੈਨੂੰ, ਹਲਦੀ ਵਾਲਾ ਮਾਲਸ਼ ਮੂਲਸ਼ ਕਰਕੇ ਆਇਆ ਹੁਣ ਮੈਂ। ਤੇ ਬਾਕੀ ਚਲੋ ਕੋਈ ਨਹੀਂ, ਇੰਨਾ ਕੁ ਤਾਂ ਚੱਲਦਾ ਰਹਿੰਦਾ। ਤੇ ਪਹਿਲਾਂ ਵੀ ਇੱਕ ਦੋ ਵਾਰੀ ਖਾਧੀਆਂ ਐਂ ਤਾਂ ਲੱਤਾਂ ਮੈਂ, ਪਰ ਬੱਖੀ 'ਚ ਨਹੀਂ ਖਾਧੀ, ਪੱਟਾਂ ਪੁੱਟਾਂ 'ਤੇ ਖਾਧੀ ਲੱਤਾਂ ਪਰ। ਤੇ ਅੱਜ ਬੱਖੀ ਪਰ ਵੀ ਖਾਣੀ ਪੈ ਗਈ। ਤੇ ਚਲੋ ਕੋਈ ਨਹੀਂ, ਥੋੜ੍ਹਾ ਬਹੁਤਾ ਦਰਦ ਹੁੰਦਾ, ਚੱਲੀ ਜਾਣਾ ਇਹ ਤਾਂ। ਤੇ ਹੁਣ ਬਾਕੀ ਲੈ ਕੇ ਚੱਲਦੇ ਆ ਇਹਨੂੰ, ਦੇਖਦੇ ਆ ਕੱਢ ਕੇ ਉੱਥੇ ਫਿਰ ਕੀ ਬਣਦਾ। ਉੱਥੇ ਤਾਂ ਵੀਡੀਓ ਬਣਨੀ ਨਹੀਂ ਹੈਗੀ ਤੇ ਫਿਰ ਪਾਰੇ ਕਰਦੇ।
ਵਜਨ ਹੈਗਾ ਅੱਜ 70 ਹੋਊਗਾ, ਬਾਕੀ ਦੇਖਦੇ ਹਾਂ ਹੁਣ ਜਾ ਕੇ। ਹਾਂਜੀ ਬਾਈ, ਬਹੁਤ ਔਖਾ ਨਿਕਲਿਆ, ਫਸ ਗਿਆ ਤਾਂ ਉਰੇ ਟਰਾਲਾ। ਫਿਰ ਆਪਾਂ ਇੱਧਰ ਨੂੰ ਮੋੜ ਲਿਆ, ਉੱਥੇ ਤੇ ਘਰ ਕੋਲ ਤੇ ਮੋੜ ਕੇ ਲਿਆਂਦਾ ਫਿਰ। ਤੇ ਬਹੁਤ ਜ਼ਿਆਦਾ ਫਸ ਗਿਆ ਤਾ ਟਰਾਲਾ, ਅੱਗੇ ਪਿੱਛੇ ਕਰ ਕਰਕੇ ਫਿਰ ਕੱਢਿਆ। ਉਹ ਦੇਖੋ ਕਿੱਡਾ ਕਿੱਡਾ ਟੋਏ ਪਏ ਨੇ। ਬਾਕੀ ਕੱਲ੍ਹ ਨੂੰ ਦਿਨ ਚ ਦਿਖਾਵਾਂਗੇ, ਮਿੱਟੀ ਘੜੀਸਦੀ ਉਹ ਆਈ ਆ। ਤੇ ਆਈਂ ਨਹੀਂ ਦਬਦਾ ਇਹ, ਆਈਂ ਤਾਂ ਪੜ ਲਿਆਈਦਾ ਟਰਾਲਾ। ਬਾਕੀ ਹੁਣ ਚੱਲਦੇ ਆ ਲੈ ਕੇ। ਤੇ ਉੱਥੇ ਵੀ ਬਹੁਤ ਔਖਾ ਮੋੜਿਆ, ਉੱਥੇ ਵੀ ਘੁੰਮਦਾ ਬਹੁਤ ਔਖਾ ਏ। ਇੱਕ ਸਾਈਡ ਨੂੰ ਟਾਇਰ ਵੱਜਣ ਕਾਰਨ ਨਾ, ਇੱਕ ਕੰਧ 'ਚ ਵੱਜਿਆ ਦਾ ਟਾਇਰ, ਉਹ ਪੈਂਡਲ ਵਿੰਗਾ ਹੋ ਗਿਆ। ਇੱਕ ਸਾਈਡ ਨੂੰ ਕਟਾਈ ਘਟੀ ਵੀ ਆ ਜੀ ਥੋੜ੍ਹੀ ਜਿਹੀ, ਉਹ ਤਾਂ ਕਰਕੇ ਮੋੜਨੇ ਦਿੱਕਤ ਆ ਜਾਂਦੀ, ਬੈਕ ਕਰਦੇ ਆ ਨਾ ਯਾਰ ਟਰਾਲਾ, ਫੇਰ ਬਹੁਤ ਦਿੱਕਤ ਆਉਂਦੀ। ਤੇ ਬਾਕੀ ਹੁਣ ਲੈ ਕੇ ਚੱਲਦੇ ਆ ਜੀ, ਮਿਲਦੇ ਰੋਪੜ ਜਾ ਕੇ ਹੁਣ। ਹਾਂਜੀ, ਪਹੁੰਚ ਗਏ ਆਪਾਂ ਰੋਪੜ ਤੇ ਟਰੈਕਟਰ ਲਾਇਆ ਹੋਇਆ ਹੁਣ ਆਪਾਂ ਨੇ ਸਾਈਡ 'ਤੇ ਕਾਲਜ ਦੇ ਕੋਲ, ਤੇ ਉੱਥੇ ਉਹਦੀ ਗੱਡੀ ਭਰਾਈ ਹੋ ਰਹੀ ਹੈ ਇੱਕ ਆਪਣਾ ਟੋਕੇ ਦੀ, ਤੇ ਉਹ ਤੋਂ ਬਾਅਦ ਫਿਰ ਲੈ ਕੇ ਜਾਵਾਂਗੇ ਬਾਜ਼ਾਰ 'ਚ। ਉੱਥੇ ਇੱਕ ਹੈ ਪੂਰੀ ਪੂਰੀ ਜਗ੍ਹਾ, ਹੁਣ ਤਾਂ ਥੋੜ੍ਹੀ ਜਿਹੀ ਖੁੱਲ੍ਹ ਗਈ, ਹੁਣ ਬੈਕ ਵਧੀਆ ਲੱਗ ਜਾਂਦਾ, ਟ੍ਰੈਫਿਕ ਰੋਕਣੀ ਪੈਂਦੀ ਬਸ, ਉਹ 2 ਮਿੰਟ 'ਚ ਬੈਕ ਲਾ ਦਈਦਾ ਆਪਣਾ। ਤੇ ਟਰੈਕਟਰ ਬਾਈ ਫਸ ਬਾਕਸ ਉੱਤਾ ਗਿਆ ਤੇ ਉੱਥੇ ਮੈਨੂੰ ਉਮੀਦ ਨਹੀਂ ਸੀ ਵੀ ਇਕੱਲਾ ਨਿਕਲੇ, ਪਰ ਨਿਕਲਿਆ ਆ ਅੱਗੇ ਪਿੱਛੇ ਕਰ ਕਰਕੇ। ਤੇ ਬਾਕੀ ਉੱਥੇ ਫਿਰ ਗਾਹਾਂ ਮੋੜ ਕੇ ਲਿਆਏ, ਉੱਥੇ ਵੀ ਤੰਗੀ ਜਗ੍ਹਾ ਤੇ ਉੱਥੇ ਵੀ ਬਹੁਤ ਔਖਾ ਮੋੜਿਆ। ਇੱਕ ਹੈ ਚੌੜਾ ਹੈ ਨਾ ਥੋੜ੍ਹਾ ਜਿਹਾ ਜ਼ਿਆਦਾ, ਇੱਧਰ ਨੂੰ ਵੀ ਇੰਨਾ ਹੀ ਆ, ਇੱਧਰ ਨੂੰ ਵੀ ਇੰਨਾ। ਉਹਨੂੰ ਅੱਜ ਫਿਰ ਵੀ ਅੰਦਰ ਕਰਾ ਲਿਆ, ਉੱਦਣ ਤਾਂ ਜ਼ਿਆਦਾ ਚੌੜਾ ਤਾ ਪਹਿਲਾਂ। ਤੇ ਹੁਣ ਆਪਾਂ ਲੈ ਕੇ ਚੱਲਾਂਗੇ ਉੱਥੇ ਨੂੰ, ਦੇਖਦੇ ਹਾਂ, ਲੱਗ ਜਾਣਾ ਵੈਸੇ 9:30 ਹੋਏ ਜਾਣੇ ਘਰ ਜਾਂਦੇ ਨੂੰ, ਮੈਨੂੰ ਟਾਈਮ ਲੱਗ ਜਾਂਦਾ ਤਾਰਨੇ ਨੂੰ ਵੀ। ਅੱਜ ਵੀ ਤਕਰੀਬਨ ਹੋ ਜਾਊਗਾ 60 ਕੁ, 50, 60, 55 ਦੇ ਵਿੱਚ ਵਿੱਚ, ਇੰਨਾ ਕੁ ਤਾਂ ਹੋਣਾ ਚਾਹੀਦਾ। ਤੇ ਕੰਡਾ ਕਰਾ ਲਿਆਂਦਾ ਤਾਂ ਆਪਾਂ ਨੇ ਪਹਿਲਾਂ ਹੀ, ਤੇ ਖਾਲੀ ਦਾ ਤਾਂ ਚਲੋ ਉਹੀ ਚੱਲੀ ਜਾਣਾ ਹੁਣ ਆਪਣਾ ਟਰਾਲਾ ਉਹੀ ਆ। ਤੇ ਬਾਕੀ ਚਲੋ ਚੱਲਦੇ ਆ ਫਿਰ ਘਰ ਨੂੰ। ਅੱਜ ਦਾ ਵਲੌਗ ਬਾਈ ਇੱਥੇ ਹੀ ਐਂਡ ਕਰਨਾ ਪੈਣਾ, ਫਿਰ ਹਨੇਰਾ ਹੋ ਜਾਣਾ ਜੇ ਉੱਥੇ ਵੀ ਟਾਈਮ ਲੱਗ ਜਾਣਾ। ਫਿਰ ਆਪਾਂ ਨੇ ਉਰੀ ਅਪਲੋਡ ਕਰ ਦੇਣਾ ਹੁਣ ਬੈਠੇ ਆ। ਹਾਂਜੀ ਬਾਈ, ਫੋਨ ਵੀ ਆ ਗਿਆ ਉਹਦਾ, ਕਹਿੰਦਾ ਗੱਡੀ ਨਿਕਲੂ ਵੀ ਫਿਰ ਜਦੇ ਆ ਜੀ। ਬਾਕੀ ਠੰਡ ਬਾਈ ਸਵੇਰੇ ਸ਼ਾਮ ਵਾਲੀ ਠੰਡ ਬਹੁਤ ਜ਼ਿਆਦਾ ਏ, ਤੇ ਕੋਰਾ ਸਵੇਰੇ ਬਹੁਤ ਜ਼ਿਆਦਾ ਪਿਆ ਪਿਆ ਹੁੰਦਾ, ਹੱਥ ਪੈਰ ਬਹੁਤ ਸੁੰਨ ਹੁੰਦੇ, ਪਰ ਧੁੰਦ ਨਹੀਂ ਪੈ ਰਹੀ ਹੈਗੀ। ਤੇ ਮੌਸਮ ਅਜੇ ਉੱਕਣਾ ਠੰਡ ਵਾਲਾ ਹੈ ਨਹੀਂ ਪੂਰਾ, ਜਿਹੜੀ ਪ੍ਰੋਪਰ ਠੰਡ ਹੁੰਦੀ ਆ ਉਹ ਚੀਜ਼ ਨਹੀਂ ਹੈਗੀ। ਬਸ ਸਵੇਰੇ ਸ਼ਾਮ ਦੀ ਉਹ ਠੰਡ ਆ, ਦੁਪਹਿਰ ਨੂੰ ਤਾਂ ਟੀ-ਸ਼ਰਟਾਂ ਵਾਲਾ ਕੰਮ ਆ। ਬਾਕੀ ਬਈ ਰਿਸਪੌਂਸ ਬਹੁਤ ਵਧੀਆ ਮਿਲਦਾ ਜਾਂ ਉਹਨੇ ਲਾਈਟਾਂ ਸ਼ਾਈਟਾਂ ਬਾਲ ਕੇ ਐਨ ਵਧੀਆ ਲੋਕ ਹੱਥ ਖੜਾ ਕਰਦੇ ਨੇ ਵੀ ਹਾਂ ਵਧੀਆ ਬਣਾਇਆ ਵਾ ਬਈ। ਬਾਈ ਇੰਨੀ ਕੁ ਚੀਜ਼ ਨਾਲ ਮਨ ਖੁਸ਼ ਹੋ ਜਾਂਦਾ, ਉਹ ਪੰਪਾਂ ਵਾਲਾ ਹਿਸਾਬ ਹੋ ਜਾਂਦਾ ਵੀ ਬੰਦਾ ਪੰਪਾਂ 'ਚ ਆ ਜਾਂਦਾ ਤੇ ਵਧੀਆ ਲੱਗਦਾ। ਚਲੋ ਉਹ ਗੱਡੀ ਨਿਕਲੇ ਉਹ ਦੇਖੋ, ਤੇ ਆਪਾਂ ਮਾਰ ਦਈਏ ਸਲਫ ਹੁਣ ਲੈ ਕੇ ਚੱਲੀਏ, ਫਿਰ ਦਿਖਾਉਂਦੇ ਤੁਹਾਨੂੰ ਉੱਥੇ ਕਿੱਥੇ ਖੜਾਉਂਦੇ ਆਪਾਂ।